ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ ਹਲਕਾ ਖਡੂਰ ਸਾਹਿਬ ਤੋਂ ਬਹੁਤ ਵੱਡੀ ਲੀਡ ਦੇ ਨਾਲ ਜਿੱਤ ਰਹੇ ਨੇ। ਸਾਡੇ ਕੋਲ ਰਿਪੋਰਟਾਂ ਨੇ, ਸਾਨੂੰ ਮਿਲ ਚੁੱਕਾ ਹੈ, ਸਾਰੀਆਂ ਰਿਪੋਰਟਾਂ ਸਾਡੇ ਕੋਲ ਨੇ ਔਰ ਬਹੁਤ ਵੱਡੀ ਲੀਡ ਦੇ ਨਾਲ ਜੰਡਿਆਲਾ ਗੁਰੂ ਹਲਕੇ ਦੇ ਲੋਕ ਜਿਹੜੇ ਨੇ ਇਹ ਭੁੱਲਰ ਸਾਹਿਬ ਨੂੰ ਜਿਤਾਉਣ ਜਾ ਰਹੇ ਨੇ।
ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਅਖਾੜਾ ਭਖਦਾ ਹੋਇਆ ਦਿਖਾਈ ਦੇ ਰਿਹਾ ਹੈ। ਉੱਥੇ ਹੀ ਵੱਖ-ਵੱਖ ਸਿਆਸੀ ਪਾਰਟੀਆਂ ਦੇ ਵੱਲੋਂ ਲਗਾਤਾਰ ਹੀ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਅਤੇ ਅੱਜ ਜੰਡਿਆਲਾ ਗੁਰੂ ਸ਼ਹਿਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲਾਲਜੀਤ ਸਿੰਘ ਭੁੱਲਰ ਦੇ ਹੱਕ ਦੇ ਵਿੱਚ ਕੈਬਨਿਟ ਮੰਤਰੀ ਹਰਭਜਨ ਸਿੰਘ ਈ ਟੀ ਓ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਡੋਰ ਟੂ ਡੋਰ ਚੋਣ ਪ੍ਰਚਾਰ ਜਾਰੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਅੱਜ ਸਾਡੇ ਲੋਕ ਸਭਾ ਤੋਂ ਉਮੀਦਵਾਰ ਮੇਰੇ ਕੈਬਨਿਟ ਦੇ ਸਾਥੀ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ ਸਾਡੇ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਆਪਣੇ ਵੋਟਰਾਂ ਨੂੰ ਮਿਲਣ ਆਏ ਨੇ, ਅਪੀਲ ਕਰਨ ਆਏ ਨੇ। ਸੋ ਮੈਂ ਇੱਥੇ ਆਉਣ ਤੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਨਾਲ ਹੀ ਜੰਡਿਆਲਾ ਗੁਰੂ ਹਲਕੇ ਦੇ ਸਮੁੱਚੇ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਸਮੁੱਚੇ ਪੰਜਾਬ ਦੇ ਵੋਟਰਾਂ ਨੂੰ ਅਪੀਲ ਕਰਦਾ ਕਿ ਜੋ ਕੰਮ ਪਿਛਲੇ ਦੋ ਸਾਲਾਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕੀਤੇ ਨੇ, ਉਹਨਾਂ ਕੰਮਾਂ ਨੂੰ ਮੁੱਖ ਰੱਖ ਕੇ ਸਾਡੀ ਗਤੀ ਇਹੋ ਹੀ ਰਵੇ, ਕੰਮ ਕਰਨ ਦੀ ਸਪੀਡ ਇਹੋ ਹੀ ਰਵੇ। ਇਸ ਕਰਕੇ ਸਾਰੇ ਵਸਨੀਕ, ਸਾਰੇ ਵੋਟਰ ਸਪੋਰਟਰ aam aadmi party ਨੂੰ ਵੋਟ ਪਾਇਓ। ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ ਹਲਕਾ ਖਡੂਰ ਸਾਹਿਬ ਤੋਂ ਬਹੁਤ ਵੱਡੀ ਲੀਡ ਦੇ ਨਾਲ ਜਿੱਤ ਰਹੇ ਨੇ। ਸਾਡੇ ਕੋਲ ਰਿਪੋਰਟਾਂ ਨੇ, ਸਾਨੂੰ ਮਿਲ ਚੁੱਕਾ ਹੈ, ਸਾਰੀਆਂ ਰਿਪੋਰਟਾਂ ਸਾਡੇ ਕੋਲ ਨੇ ਔਰ ਬਹੁਤ ਵੱਡੀ ਲੀਡ ਦੇ ਨਾਲ ਜੰਡਿਆਲਾ ਗੁਰੂ ਹਲਕੇ ਦੇ ਲੋਕ ਜਿਹੜੇ ਨੇ ਇਹ ਭੁੱਲਰ ਸਾਹਿਬ ਨੂੰ ਜਿਤਾਉਣ ਜਾ ਰਹੇ ਨੇ।
ਲੋਕਾਂ ਦਾ ਕੀ ਰਿਸਪੌਂਸ ਆ ਜੀ?
ਆ ਦੇਖ ਲਓ, ਮਾਈਕ ਉਧਰ ਨੂੰ ਕਰ ਲਓ, ਆ ਕੈਮਰਾ ਉਧਰ ਨੂੰ ਕਰ ਲਓ, ਲੋਕਾਂ ਦਾ ਰਿਸਪੌਂਸ ਤੁਹਾਨੂੰ ਆਪੇ ਦਿਸ ਪੈਣਾ। ਬਹੁਤ ਬਹੁਤ ਧੰਨਵਾਦ।
ਲਗਾਤਾਰ ਹੀ ਤੁਸੀਂ ਚੋਣ ਪ੍ਰਚਾਰ ਕਰ ਰਹੇ ਹੋ, ਕਿਸ ਤਰ੍ਹਾਂ ਦਾ ਜੋਸ਼ ਇਸ ਵਾਰ ਲੋਕਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ?
ਦੇਖੋ, ਬੜੀ ਕਿਰਪਾ ਬਾਬੇ ਨਾਨਕ ਦੀ। ਆ ਜਿਹੜੀ ਸੰਗਤ ਆ ਨਾ, ਇਸੇ ਸੰਗਤ ਨੇ ਬਾਈ ਦੇ ਵਿੱਚ ਇੱਕ ਸੌ ਸਤਾਰਾਂ ਚੋਂ ਬਾਨਵੇਂ ਐਮਐਲਏ ਜਿੱਤ ਕੇ ਬਹੁਮਤ ਨਾਲ ਸਰਕਾਰ ਬਣਾ ਕੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਮੁੱਖ ਮੰਤਰੀ ਬਣਾਇਆ। ਤੇ ਹੁਣ ਇਸੇ ਸੰਗਤ ਨੇ ਤੇਰਾਂ ਦੇ ਤੇਰਾਂ ਲੋਕ ਸਭਾ ਉਮੀਦਵਾਰ ਆਮ ਆਦਮੀ ਪਾਰਟੀ ਦੇ ਜਿਤਾ ਕੇ ਲੋਕ ਸਭਾ 'ਚ ਭੇਜਣੇ ਆ। ਤੇ ਦਸ ਗੁਰੂਆਂ ਪੀਰਾਂ ਦੀ ਪਾਵਨ ਪਵਿੱਤਰ ਧਰਤੀ, ਅੱਠ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਖਡੂਰ ਸਾਹਿਬ ਤੋਂ ਉਮੀਦਵਾਰ ਬਣਿਆ। ਇਹ ਉਹ ਧਰਤੀ ਆ, ਸਭ ਤੋਂ ਵੱਡੀ ਦਿਲਕਸ਼ ਚੀਜ਼ ਇਹ ਆ, ਇਹਦੇ 'ਚ ਮਾਝਾ, ਮਾਲਵਾ, ਦੁਆਬਾ ਤਿੰਨੇ ਧਰਤੀਆਂ ਦਾ ਮੇਲ ਹੁੰਦਾ।
ਦਰਿਆ ਸਤਲੁਜ ਤੇ ਬਿਆਸ, ਉਹਦਾ ਵੀ ਸੰਗਮ ਹੁੰਦਾ ਹਰੀਕੇ ਵਾਲੇ ਦਰਿਆ ਦੇ ਵਿੱਚ ਆ ਕੇ। ਬੜੀ ਜਰਖੇਜ ਧਰਤੀ ਆ, ਕਿਰਪਾ ਬਾਬੇ ਨਾਨਕ ਦੀ ਇਸ ਧਰਤੀ ਦੇ ਉੱਤੇ। ਪਰਮਾਤਮਾ ਕਿਰਪਾ ਕਰੇ, ਵੱਡੀ ਲੀਡ ਨਾਲ ਇੱਥੋਂ ਦੀ ਸੰਗਤ ਦਾਸ ਨੂੰ ਜਿਤਾ ਕੇ ਲੋਕ ਸਭਾ 'ਚ ਭੇਜੂ।
ਸਰ, ਮੁੱਖ ਮੁੱਖ ਮੁੱਦੇ ਕੀ ਰਹਿਣਗੇ ਇਸ ਵਾਰ? ਮੁੱਖ ਮੁੱਦੇ ਕੀ ਰਹਿਣਗੇ ਚੋਣਾਂ ਦੇ ਲਈ?
ਵੇਖੋ, ਮੁੱਖ ਮੁੱਦਾ ਜਿਹੜਾ ਅਸੀਂ ਹੱਲ ਕਰਾਉਣਾ ਆ, ਇੱਥੇ ਇੰਡਸਟਰੀ ਦੀ ਬੜੀ ਵੱਡੀ ਲੋੜ ਆ। ਸਾਡੇ ਨੌਜਵਾਨ ਬੱਚੇ ਬੱਚੀਆਂ ਬੇਰੁਜ਼ਗਾਰ ਤੁਰੇ ਫਿਰ ਰਹੇ ਆ, ਵਿਦੇਸ਼ਾਂ ਨੂੰ ਭੱਜ ਰਹੇ ਆ। ਜਦੋਂ ਅਸੀਂ ਇੱਥੇ ਇੰਡਸਟਰੀ ਲੈ ਕੇ ਆਵਾਂਗੇ, ਬੱਚਿਆਂ ਨੂੰ ਕੰਮ ਮਿਲੂ, ਬੱਚੇ ਇੱਥੇ ਕੰਮਾਂ ਤੇ ਲੱਗਣਗੇ, ਆਰੇ ਲੱਗਣਗੇ, ਗਲਤ ਰਸਤਿਆਂ ਤੋਂ ਸਿੱਧੇ ਰਾਹ ਤੇ ਪੈਣਗੇ। ਜਿਹੜਾ ਵਿਦੇਸ਼ਾਂ ਵੱਲ ਰੁਝਾਨ ਆ ਉਹ ਘਟੂਗਾ। ਹਜ਼ਾਰਾਂ ਕਰੋੜ ਰੁਪਈਆ ਪੰਜਾਬ ਦੇ ਵਿੱਚੋਂ ਹਰ ਸਾਲ ਬੱਚੇ ਆਪਦੀਆਂ ਜ਼ਮੀਨਾਂ ਵੇਚ ਕੇ, ਆਪਦੀਆਂ ਜ਼ਮੀਨਾਂ ਗਹਿਣੇ ਪਾ ਕੇ ਵਿਦੇਸ਼ਾਂ ਨੂੰ ਭੱਜ ਰਹੇ ਆ। ਉਹ ਪੈਸੇ ਪੰਜਾਬ 'ਚ ਇਨਵੈਸਟ ਹੋਣਗੇ। ਫੇਰ ਸਾਡਾ ਦਰਿਆਈ ਏਰੀਆ ਬੜਾ ਤਗੜਾ ਆ। ਜਿਉਂ ਆਪਾਂ ਤੁਰਦੇ ਹਾਂ ਸੁਲਤਾਨਪੁਰ ਲੋਧੀ, ਕਪੂਰਥਲੇ ਤੋਂ ਮੁੰਡੀ ਮੋੜ, ਗੋਇੰਦਵਾਲ ਸਾਹਿਬ, ਖਡੂਰ ਸਾਹਿਬ, ਫਿਰ ਸਾਡਾ ਹਰੀਕੇ ਆ ਜਾਂਦਾ। ਹਰੀਕੇ ਆ ਕੇ ਸਤਲੁਜ ਤੇ ਬਿਆਸ ਦਰਿਆ ਦਾ ਸੰਗਮ ਹੁੰਦਾ। ਹੜ੍ਹ ਭਾਵੇਂ ਪਾਣੀ ਬਰਸਾਤ ਦਾ ਆਵੇ ਸਤਲੁਜ ਤੇ ਭਾਵੇਂ ਬਿਆਸ 'ਚ, ਮੇਰਾ ਜਿਹੜਾ ਪੱਟੀ ਹਲਕਾ ਹੈ ਉਹਦੇ ਵਿੱਚ ਸਭਰਾ ਤੋਂ ਲੈ ਕੇ ਮੁੱਠਿਆਂ ਵਾਲੇ ਤੱਕ ਪੈਂਤੀ ਚਾਲੀ ਕਿਲੋਮੀਟਰ ਬੰਨ ਲੱਗਦਾ। ਉਹ ਜਦੋਂ ਪਾਣੀ ਜ਼ਿਆਦਾ ਆਉਂਦਾ, ਬੰਨ ਟੁੱਟ ਕੇ ਦੂਜੇ ਬੰਨੇ ਬੜਾ ਨੁਕਸਾਨ ਹੋ ਜਾਂਦਾ। ਬੰਨਾਂ ਦੇ ਵਿੱਚ ਵੀ ਹਜ਼ਾਰਾਂ ਏਕੜ ਦਾ ਨੁਕਸਾਨ ਹੋ ਜਾਂਦਾ। ਇਹ ਵਾਸਿਆ ਸੈਂਟਰ ਦੇ, ਕਿਉਂਕਿ ਇੱਥੇ ਘੱਟ ਤੋਂ ਘੱਟ ਹਜ਼ਾਰ ਕਰੋੜ ਰੁਪਈਆ ਚਾਹੀਦਾ ਬੰਨ ਚੰਗਾ ਬਣਾਉਣ ਲਈ। ਇੰਡੀਆ ਅਲਾਇੰਸ ਦੀ ਸਰਕਾਰ ਬਣਦੇ ਉਹ ਦਸ ਮੈਂਬਰ ਪਾਰਲੀਮੈਂਟ ਬਣ ਕੇ ਸਭ ਤੋਂ ਪਹਿਲਾ ਕੰਮ ਇਹ ਬੰਨ ਜਿਹੜੇ ਆ ਉਹਦੇ 'ਚ ਪੱਥਰ ਦੀ ਦੀਵਾਰ ਬਣਾ ਕੇ ਮਜ਼ਬੂਤ ਦੀਵਾਰ ਬਣਾਵਾਂਗੇ ਤਾਂ ਜੋ ਬੰਨ ਨਾ ਟੁੱਟੇ। ਤੇ ਉਹਦੇ ਬਾਅਦ ਜਿਹੜੀ ਦਰਿਆਵਾਂ ਦੇ ਬੰਨਾਂ ਦੇ ਵਿੱਚ ਜ਼ਮੀਨ ਆ ਉਹ ਲੋਕਾਂ ਦੀ ਮਾਲਕੀ ਆ, ਉਹ ਕਿਸਾਨਾਂ ਦੀ ਆਪਦੀ ਜ਼ਮੀਨ ਆ, ਉਹ ਕੋਈ ਸਰਕਾਰੀ ਜ਼ਮੀਨ ਨਹੀਂ, ਐਕਵਾਇਰ ਨਹੀਂ ਕੀਤੀ। ਪਹਿਲੀ ਤੇ ਦਾਸ ਇਹ ਕੋਸ਼ਿਸ਼ ਕਰੂਗਾ ਸਰਕਾਰ ਇੰਡੀਆ ਅਲਾਇੰਸ ਦੀ ਬਣ ਤੇ ਅਸੀਂ ਇਹ ਜ਼ਮੀਨ ਸਰਕਾਰ ਵੱਲੋਂ ਬੰਨਾਂ ਦੇ ਵਿੱਚ ਜਿਹੜੀ ਐਕਵਾਇਰ ਕਰਾਂਗੇ। ਜੋ ਲਾਗੇ ਬੰਨੇ ਰੇਟ ਹੋਊ ਬਾਜ਼ਾਰ ਦਾ, ਉਹ ਰੇਟ ਦੇ ਕੇ ਕਿਸਾਨਾਂ ਨੂੰ ਉਹ ਜ਼ਮੀਨ ਐਕਵਾਇਰ ਕਰਕੇ ਕਿਸਾਨ ਆਪਦੀ ਜ਼ਮੀਨ ਪੱਧਰੇ ਸਮਤਲ ਇਲਾਕੇ 'ਚ ਖਰੀਦਣਗੇ। ਕਿਸਾਨਾਂ ਦੀ ਜ਼ਮੀਨ ਬਾਜੂ, ਘਰ ਬਾਜਣਗੇ, ਕਿਸਾਨਾਂ ਦੀ ਰੋਟੀ ਬਾਜੂ। ਨਾਲ ਜਿੰਨਾ ਚਿਰ ਉਹ ਜ਼ਮੀਨ ਐਕਵਾਇਰ ਨਹੀਂ ਹੁੰਦੀ ਓਨਾ ਚਿਰ ਇਹ ਕਰਾਂਗੇ, ਜਿਹੜਾ ਅਠਾਹਠ ਸੌ ਰੁਪਈਆ ਮੁਆਵਜ਼ਾ ਆਉਂਦਾ ਜਦੋਂ ਹੜ੍ਹਾਂ ਨਾਲ ਫਸਲ ਬਰਬਾਦ ਹੋ ਜਾਂਦੀ ਇੱਕ ਏਕੜ ਦਾ, ਉਹ ਮੁਆਵਜ਼ਾ ਘੱਟ ਤੋਂ ਘੱਟ ਪੰਜਾਹ ਹਜ਼ਾਰ ਰੁਪਈਆ ਕਰਾਵਾਂਗੇ ਤਾਂ ਜੋ ਸਾਡੇ ਕਿਸਾਨਾਂ ਦੀ ਬਾਂਹ ਫੜੀ ਜਾ ਸਕੇ। ਤੇ ਨਾਲ ਜਿਹੜੇ
ਕਿਸਾਨਾਂ ਕਿਸਾਨਾਂ ਨੂੰ ਅਜੇ ਤੱਕ ਮੁਆਵਜ਼ਾ ਨਹੀਂ ਮਿਲਿਆ। ਕਿਸਾਨ ਕਹਿ ਰਹੇ ਪਿਛਲੀ ਜਿਹੜੇ ਝੋਨੇ ਦੀ ਫਸਲ ਉਹਦਾ ਵੀ ਮੁਆਵਜ਼ਾ ਨਹੀਂ ਦਿੱਤਾ।
ਮੁਆਵਜ਼ਾ ਤਕਰੀਬਨ ਨੱਬੇ ਤੋਂ ਪਚਾਨਵੇਂ ਪਰਸੈਂਟ ਕਿਸਾਨਾਂ ਨੂੰ ਮਿਲ ਚੁੱਕਾ। ਜਿਹੜੀ ਕੋਈ ਕਿਸੇ ਪਰੇਸ਼ਾਨੀ ਕਰਕੇ, ਦਿੱਕਤ ਕਰਕੇ ਕਈਆਂ ਦੇ ਅਕਾਊਂਟ ਨੰਬਰ ਬੈਂਕਾਂ 'ਚ ਗਲਤ ਚੱਲ ਗਏ, ਕਈਆਂ ਦੇ ਨਾਂ ਗਲਤ ਹੋ ਗਏ ਤੇ ਕਈ ਥਾਈਂ ਪਟਵਾਰੀਆਂ ਦੀਆਂ ਗਲਤੀਆਂ, ਉਹਨਾਂ ਦਾ ਕਰਕੇ ਰੁਕੇ ਆ ਪੈਸੇ ਥੋੜ੍ਹੇ ਜਿਹੇ, ਉਹ ਵੀ ਪੈਸੇ ਇੱਕ ਇੱਕ ਰੁਪਈਆ ਮਿਲੂ ਕਿਸਾਨਾਂ ਨੂੰ।
ਸਭ ਤੋਂ ਵੱਡਾ ਨ- ਮੁੱਦਾ ਨਸ਼ੇ ਦਾ। ਨਸ਼ਾ ਸਾਰੀ ਸਰਕਾਰਾਂ ਜਿੰਨੀਆਂ ਵੀ ਆ ਓਪੋਜੀਸ਼ਨ ਪਾਰਟੀਆਂ ਨਸ਼ੇ ਦੇ ਮੁੱਦੇ ਤੇ ਇਲੈਕਸ਼ਨ ਕਰਦੀਆਂ ਆ ਰਹੀਆਂ, ਪਰ ਨਸ਼ਾ ਅਜੇ ਤੱਕ ਨਹੀਂ ਬੰਦ ਹੋਇਆ।
ਵੇਖੋ, ਜਿਹੜਾ ਨਸ਼ਾ ਆ ਉਹ ਇਕੱਲੀ ਪੰਜਾਬ ਦੀ ਪ੍ਰੋਬਲਮ ਨਹੀਂ, ਕੈਨੇਡਾ ਅਮਰੀਕਾ 'ਚ ਓਵਰਡੋਜ਼ ਨਾਲ ਮੁੰਡੇ ਆਪਾਂ ਮਰਦੇ ਵੇਹਨੇ ਆ ਸਾਰਾ ਕੁਝ, ਪਰ ਪੰਜਾਬ ਨੂੰ ਜਿਹੜੇ ਵਿਰੋਧੀ ਆ ਜਾਂ ਏਜੰਸੀਆਂ ਉਹ ਜ਼ਿਆਦਾ ਭੰਡਦੀਆਂ।
ਪੰਜਾਬ ਦੇ ਵਿੱਚ ਜਦੋਂ ਦੀ ਭਗਵੰਤ ਸਿੰਘ ਮਾਨ ਦੀ ਸਰਕਾਰ ਬਣੀ ਆ, ਮੈਂ ਇਹ ਨਹੀਂ ਕਹਿੰਦਾ ਵੀ ਨਸ਼ਾ ਬਿਲਕੁਲ ਖਤਮ ਹੋ ਗਿਆ, ਪਰ ਨਸ਼ਾ ਬੜੀ ਹੱਦ ਤੱਕ ਸੱਤਰ ਪਰਸੈਂਟ ਤੋਂ ਵੱਧ ਨਸ਼ਾ ਜਿਹੜਾ ਉੱਤੇ ਰੋਕਥਾਮ ਲੱਗੀ ਆ। ਵੇਖੋ, ਪਿਛਲੀਆਂ ਸਰਕਾਰਾਂ ਲਈ ਝਾਤੀ ਮਾਰ ਲਓ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਲਈ ਝਾਤੀ ਮਾਰ ਲਓ। ਆਮ ਆਦਮੀ ਪਾਰਟੀ ਦੀ ਸਰਕਾਰ 'ਚ ਪੁਲਿਸ ਅਫਸਰਾਂ ਨੂੰ ਫ੍ਰੀ ਹੈਂਡ ਕਰਤਾ। ਇਹ ਕਿਹਾ ਵੀ ਜੇ ਕੋਈ ਸਮਗਲਰ ਜਾਂ ਕੋਈ ਗੈਂਗਸਟਰ ਗਲਤ ਬੰਦਾ ਕੰਮ ਕਰਦਾ, ਉੱਤੇ ਠੋਕ ਕੇ ਪਰਚਾ ਕਰੋ। ਸਾਡੇ ਮੰਤਰੀ ਸਾਡੇ ਮੰਤਰੀ ਸਾਡੇ ਐਮਐਲਏ, ਸਾਡੇ ਚੇਅਰਮੈਨ ਜਾਂ ਸਾਡੇ ਆਗੂ ਕਦੀ ਕਿਸੇ ਥਾਣੇ ਦੇ ਵਿੱਚ ਜਾ ਕੇ ਕਿਸੇ ਸਮਗਲਰ ਦੀ ਪੁਸ਼ਤ ਪਨਾਹੀ ਨਹੀਂ ਕਰਦੇ। ਕਦੀ ਸਾਡਾ ਫੋਨ ਇਹ ਨਹੀਂ ਗਿਆ ਵੀ ਆ ਜਿਹੜਾ ਸਮਗਲਰ ਫੜਿਆ ਗਿਆ, ਸਾਡਾ ਬੰਦਾ ਛੱਡ ਦਿਓ। ਪਿਛਲੀਆਂ ਰਵਾਇਤੀ ਪਾਰਟੀਆਂ ਦੀਆਂ ਸਰਕਾਰਾਂ 'ਚ ਐਮਐਲਏ ਮੰਤਰੀਆਂ ਦੇ ਫੋਨ ਜਾਂਦੇ ਸੀ, ਜੇ ਕੋਈ ਦਸ ਕਿਲੋ ਹੈਰੋਇਨ ਫੜੀ ਜਾਂਦੀ ਸੀ ਜਾਂ ਪੰਜ ਕਿਲੋ ਹੈਰੋਇਨ ਫੜੀ ਜਾਣੀ, ਇਹ ਕਹਿਣਾ ਇਹ ਐਸਐਚਓ ਸਾਹਿਬ ਸਾਡਾ ਬੰਦਾ, ਤੇ ਐਸਐਚਓ ਕਹਿਣਾ ਐਸਐਸਪੀ ਦੀ ਨੌਲੇਜ ਆ। ਐਸਐਸਪੀ ਨੂੰ ਸੀਐਮ ਹਾਊਸ ਤੋਂ ਫੋਨ ਕਰਾਉਣਾ, ਰਵਾਇਤੀਆਂ ਦੀ ਗੱਲ ਕਰਦਾ, ਵੀ ਇਹ ਬੰਦਾ ਸਾਡਾ, ਇੱਥੇ ਪਰਚਾ ਨਹੀਂ ਹੋਣਾ ਚਾਹੀਦਾ, ਐਸਐਸਪੀ ਸਾਹਿਬ ਬੰਦੇ ਛਡਾ ਲੈਣੇ, ਪੁਸ਼ਤ ਪਨਾਹੀ ਹੋਣੀ, ਸਿਰ ਤੇ ਹੱਥ ਰੱਖਿਆ ਜਾਣਾ। ਆਮ ਆਦਮੀ ਪਾਰਟੀ ਦੀ ਸਰਕਾਰ 'ਚ ਨਾ ਕਿਸੇ ਗੈਂਗਸਟਰ ਤੇ ਸਾਡੇ ਲੀਡਰ ਕਿਸੇ ਨੇ ਹੱਥ ਰੱਖਿਆ, ਨਾ ਕਿਸੇ ਸਮਗਲਰ ਦੇ ਸਿਰ ਤੇ ਹੱਥ ਰੱਖਿਆ। ਮੈਂ ਇਹ ਵੀ ਨਹੀਂ ਮੁੱਕਰਦਾ ਵੀ ਨਸ਼ਾ ਬਿਲਕੁਲ ਬੰਦ ਹੋ ਗਿਆ, ਹੋਇਆ ਆ, ਘਟਿਆ ਆ, ਬੜਾ ਫਰਕ ਪਿਆ। ਆਉਣ ਵਾਲੇ ਸਮੇਂ 'ਚ ਬਿਲਕੁਲ ਜ਼ੀਰੋ ਕਰਾਂਗੇ, ਖਤਮ ਕਰਾਂਗੇ। ਪੁਲਿਸ ਨੂੰ ਫ੍ਰੀ ਹੈਂਡ ਕੀਤਾ ਗਿਆ, ਨਹੀਂ ਤੇ ਪੁਲਿਸ ਥਾਣੇ ਅਕਾਲੀ ਦਲ ਦੇ ਜਥੇਦਾਰ ਤੇ ਕਾਂਗਰਸ ਦੇ ਲੀਡਰ ਚਲਾਉਂਦੇ ਸਨ। ਹੁਣ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਥਾਣੇ ਐਸਐਚਓ, ਡੀਐਸਪੀ ਤੇ ਐਸਐਸਪੀ ਚਲਾਉਂਦੇ ਆ, ਕਾਨੂੰਨ ਅਨੁਸਾਰ ਕਾਰਵਾਈ ਹੁੰਦੀ ਆ।
ਅੰਮ੍ਰਿਤਪਾਲ ਬਾਰੇ ਕੀ ਕਹਿਣਾ ਚਾਹੋਗੇ?
ਵੇਖੋ, ਲੋਕਤੰਤਰ ਆ, ਕੋਈ ਵੀ ਵਿਅਕਤੀ ਚੋਣ ਲੜ ਸਕਦਾ, ਭਾਵੇਂ ਕੋਈ ਸਾਬਕਾ ਅਧਿਕਾਰੀ, ਭਾਵੇਂ ਕੋਈ ਪਲੇਅਰ ਆ। ਤੁਸੀਂ ਪ੍ਰੈਸ ਵਾਲੇ, ਤੁਸੀਂ ਵੀ ਇਲੈਕਸ਼ਨ ਲੜ ਸਕਦੇ। ਸਾਡੇ ਤੇ ਕਿਸੇ ਦੇ ਆਜ਼ਾਦ ਦਾ ਜਾਂ ਕਿਸੇ ਪੋਲੀਟੀਕਲ ਪਾਰਟੀ ਦਾ ਕੋਈ ਅਸਰ ਨਹੀਂ। ਸਾਨੂੰ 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 ਆਮ ਲੋਕਾਂ ਦੀ ਵੋਟ ਪੈਣੀ ਆ। ਸਾਨੂੰ ਸਾਨੂੰ ਮਿਡਲ ਕਲਾਸ, ਗਰੀਬ, ਆਮ ਲੋਕਾਂ ਦੀ ਵੋਟ ਪੈਣੀ ਆ। ਵੱਡੀ ਲੀਡ ਨਾਲ ਜਿੱਤਾਂਗੇ ਤੇ ਪੰਜਾਬ ਦਾ ਭਲਾ ਕਰਾਂਗੇ।